ਯੂਕਰੇਨ ਅਤੇ ਰੂਸ ਦੇ yudh ਦੌਰਾਨ ਮਾਰੇ ਗਏ ਨੌਜਵਾਨ Tejpal Singh ਦੇ ਘਰ ਪਹੁੰਚੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਸ ਦਾ ਉਹਨਾਂ ਦੇ ਵੱਲੋਂ ਜਿੱਥੇ ਪਰਿਵਾਰ ਦੇ ਨਾਲ ਦੁੱਖ ਹੈ ਜੋ ਸਾਂਝਾ ਕੀਤਾ ਗਿਆ, ਉੱਥੇ ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਇਸ ਪਰਿਵਾਰ ਦੀ ਆਰਥਿਕ ਪੱਖੋਂ ਵੀ ਮਦਦ ਹੈ ਜਿੰਨੀ ਹੋ ਸਕੇ ਓਨੀ ਕੀਤੀ ਜਾਏਗੀ। ਜੀ ਹਾਂ, ਦੱਸ ਦਈਏ ਕਿ ਯੂਕਰੇਨ ਅਤੇ ਰੂਸ ਦੇ yudh ਦੇ ਦੌਰਾਨ Tejpal Singh ਦੀ ਮੌਤ ਹੋਈ ਸੀ, ਜਿਸ ਨੂੰ ਲੈ ਕੇ ਅੱਜ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਉਹਨਾਂ ਦੇ ਘਰ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੇ ਪਰਿਵਾਰ ਨੂੰ ਹਿੰਮਤ ਦਿੱਤੀ ਅਤੇ ਕਿਹਾ ਕਿ ਇਹ ਤਾਂ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਪਰ ਫਿਰ ਵੀ ਪਰਿਵਾਰ ਨੂੰ ਹਿੰਮਤ ਕਰਨੀ ਪੈਣੀ ਹੈ ਅਤੇ ਜਿੰਨਾ ਵੀ ਹੋ ਸਕਿਆ ਸਰਕਾਰ ਦੇ ਵੱਲੋਂ ਮਦਦ ਕੀਤੀ ਜਾਵੇਗੀ।
ਫੜਾ ਤੇਰੀ ਕਿਹੜੀ ਆਈਡੀ ਦੂਜੇ ਫੜਾ ਮੈਨੂੰ ਮੈਂ ਫੜਾ
ਅੰਮ੍ਰਿਤਸਰ ਦੀ ਗੋਪਾਲ ਵਿਹਾਰ
ਨਹੀਂ ਨਹੀਂ।
ਫੜਾ।
ਕਲੋਨੀ ਦੇ ਵਿੱਚ ਆਏ।
ਠੀਕ ਆ।
ਇਸ ਘਰ ਦਾ ਸਾਡਾ ਬਹੁਤ ਨੌਜਵਾਨ ਗੱਭਰੂ 29 ਸਾਲ ਦਾ
ਯਾਰ ਪੀਟੀਆਈ ਥੋੜੀ ਸਾਈਡ ਤੇ ਕਰੋ ਜਾਂ ਥੱਲੇ ਕਰੋ।
Tejpal Singh ਜਿਹੜਾ
ਲਓ ਠੀਕ ਆ।
ਉਹ ਰਸ਼ੀਆ ਗਿਆ ਸੀਗਾ ਜਨਵਰੀ ਦੇ ਵਿੱਚ
ਓਏ।
ਯਾਰ ਆਪਣੇ ਅਕੋਰਡਿੰਗ ਕਰੋ। ਹਾਂ।
ਹਾਂ।
ਔਰ ਰਸ਼ੀਆ ਜਾ ਕੇ ਉੱਥੇ ਉਹ ਫੌਜ ਦੇ ਵਿੱਚ ਭਰਤੀ ਹੋਇਆ
ਮੈਂ ਫੜਾ ਫੋਨ ਦੇਣਾ
ਤੇ ਉਹਦੀ ਫੌਜ ਦੇ ਵਿੱਚ ਕਿਉਂਕਿ ਬਹੁਤ ਭਰਤੀ ਕਰ ਰਹੇ ਆ ਯੂਕਰੇਨ ਦੇ ਨਾਲ ਜਿਹੜੀ ਜੰਗ ਲੱਗੀ ਅੱਗੇ ਵੀ ਸਾਡੇ ਕਈ ਮੁੰਡਿਆਂ ਦਾ ਇਹ ਹਾਦਸੇ ਵਾਪਰੇ, ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ।
ਨਹੀਂ। ਹਰ ਸੁਬਹ ਅੱਗੇ ਕਰੋ, ਆਵਾਜ਼ ਉੱਚੀ ਆ।
ਔਰ ਮੈਂ ਜਦੋਂ ਸਾਨੂੰ ਪਤਾ ਲੱਗਾ,
ਇਹ ਲੋਗੋ ਅੱਗੇ
ਮੇਰਾ ਨਹੀਂ ਢੱਕਦਾ ਵਾ।
ਆ ਗਿਆ। ਓਕੇ ਓਕੇ, ਠੀਕ ਆ।
ਜਦੋਂ ਪਰਿਵਾਰ ਦੇ ਨਾਲ ਉਸੇ ਲਈ ਹੀ ਸੰਪਰਕ ਕੀਤਾ ਪਹਿਲੇ 4 ਦਿਨ ਪਹਿਲਾਂ, ਜਦੋਂ ਇਹਨਾਂ ਨੂੰ ਵਿਚਾਰਿਆਂ ਨੂੰ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ।
ਯਾਰ ਇਹ ਨਹੀਂ, ਸਿੱਧੀ ਥੱਲੇ ਕਰੋ ਥੋੜੀ ਜਿਹੀ।
ਔਰ ਅਸੀਂ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਅੰਬੈਸਡਰ ਨੇ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਹੈ ਔਰ ਭਾਰਤੀ ਵਿਦੇਸ਼ ਮੰਤਰਾਲੇ ਦੇ ਸੰਪਰਕ ਵਿੱਚ ਹੈ।
ਜਰਾ ਚੁੱਕੀ ਜਾਣ ਦੇ ਹੌਲੀ ਹੌਲੀ।
ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ ਲਾਸ਼ ਜਿਹੜੀ ਹੈ ਉਹ ਮਿਲ ਜਾਵੇ, ਲਾਸ਼ ਆ ਜਾਏ ਤੇ ਉਹਦੇ ਪਰਿਵਾਰ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ। ਉਹਦੇ ਲਈ ਅਸੀਂ ਪੈਰਵਾਈ ਕਰ ਰਹੇ ਹਾਂ। ਔਰ ਦੂਜੀ ਕੋਸ਼ਿਸ਼ ਇਹ ਕਰਾਂਗੇ, ਕਿਉਂਕਿ ਉਹ ਲੀਗਲੀ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ ਔਰ ਲਾਜ਼ਮੀ ਉਹਦੀ ਉੱਥੇ ਇੰਸ਼ੋਰੈਂਸ ਵਗੈਰਾ ਹੋਈ ਹੋਊਗੀ, ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਵਗੈਰਾ ਦਵਾ ਕੇ, ਕਿਉਂਕਿ ਦੋ ਨਿੱਕੇ ਨਿੱਕੇ ਬੱਚੇ ਰਹਿ ਗਏ ਇਹਦੇ ਕੁੜੀਆਂ ਦੇ, ਔਰ ਪਹਿਲਾਂ ਵੀ ਇਸ ਪਰਿਵਾਰ ਦਾ ਦੁਖਾਂਤ ਇਹ ਹੈ ਕਿ ਦੋ ਭਰਾ ਸੀਗੇ ਪਹਿਲਾਂ, ਇੱਕ 19 ਦੇ ਵਿੱਚ ਇੱਕ ਦੀ ਡੈਥ ਹੋ ਗਈ, ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ।
ਪੀਟੀਆਈ ਥੋੜੀ ਥੱਲੇ ਕਰੋ।
ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੇਜਿਆ ਸੀਗਾ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ।
ਠੀਕ ਆ। ਆਹ ਵੇਖੋ ਤੁਸੀਂ ਲੋਗੋ ਲਗਾਉਂਦੇ ਜੀ।
ਸੋ ਮੈਂ ਇਸ ਕਰਕੇ ਆਇਆ ਸੀਗਾ ਕਿ ਆਪਾਂ ਇਹਨਾਂ ਨੂੰ ਦੱਸ ਸਕੀਏ ਕਿ ਪਿਛਲੇ 3 ਦਿਨ ਤੋਂ ਅਸੀਂ ਕਿੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਹੈ ਔਰ ਅੱਗੇ ਵੀ ਜਿੰਨੀ ਲੋੜ ਪਊਗੀ ਪਰਿਵਾਰ ਦੀ ਅਸੀਂ ਹਰ ਪੱਖੋਂ ਮਦਦ ਕਰਾਂਗੇ। ਇਸ ਕਰਕੇ ਮੈਂ ਆਇਆ ਸੀ।
ਕਿਸੇ ਤਰ੍ਹਾਂ ਦੀ ਕੋਈ ਮਾਲੀ ਮਦਦ ਵੀ ਸਰਕਾਰ ਵੱਲੋਂ ਕੀਤੀ ਜਾਵੇ?
ਨਹੀਂ, ਉਹ ਅਸੀਂ ਪਹਿਲਾਂ ਕੀ ਹੁੰਦਾ ਕਿ ਮਾਲੀ ਮਦਦ ਅਸੀਂ ਓਨਾ ਚਿਰ ਤੱਕ ਅਨਾਉਂਸ ਨਹੀਂ ਕਰ ਸਕਦੇ ਜਿੰਨਾ ਚਿਰ ਤੱਕ ਉੱਥੇ ਸਾਨੂੰ ਡਾਕੂਮੈਂਟ ਨਹੀਂ ਆ ਜਾਂਦੇ, ਪਤਾ ਨਹੀਂ ਲੱਗ ਜਾਂਦਾ ਵੀ ਕੀ ਆ ਡਾਕੂਮੈਂਟਾਂ ਤੇ ਕੀ ਲਿਖਿਆ। ਫਿਰ ਜ਼ਰੂਰ ਅਸੀਂ ਮਦਦ ਕਰਾਂਗੇ, ਇਹਦੀ ਗੱਲ ਕੋਈ। ਪਰ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਣ, ਅਸੀਂ ਪਰਿਵਾਰ ਦੀ ਹਰ ਪੱਖੋਂ ਹੀ ਮਦਦ ਕਰਾਂਗੇ।
ਯਾਨੀ ਕਿ ਜੇਕਰ ਉੱਥੇ ਇੰਸ਼ੋਰੈਂਸ।
ਉਹਦੇ ਦੋ ਬੱਚੇ ਰਹਿ ਗਏ, ਛੋਟੇ ਛੋਟੇ ਬੱਚੇ ਰਹਿ ਗਏ, ਉਹ ਭੈਣ ਜੀ ਵਿਚਾਰੇ ਆਪ ਜਵਾਨ ਵਿਚਾਰੇ ਰਹਿ ਗਏ, ਕਮਾਉਣ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ।
ਗੁਰਪ੍ਰੀਤ ਸਿਰ ਪਿੱਛੇ ਕਰੋ।
ਔਰ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਖੋਂ ਜਿਹੜੀ ਆ ਉਹ ਮਦਦ ਕੀਤੀ ਜਾਵੇ।